ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਡੇ ਨਾਲ ਧੰਨ ਸ੍ਰੀ Guru Tegh Bahadur ਸਾਹਿਬ ਜੀ ਦਾ ਜੀਵਨ ਵਰਣਨ ਕਰਾਂਗੇ ਤੇ ਬਹੁਤ ਪਿਆਰ ਅਤੇ ਸ਼ਰਧਾ ਸਤਿਕਾਰ ਦੇ ਨਾਲ ਗੁਰੂ ਮਹਾਰਾਜ ਜੀ ਦਾ ਜੀਵਨ ਸਰਵਣ ਕਰਨਾ ਜੀ। ਜੀਵਨ ਕਥਾ Guru Tegh Bahadur ਸਾਹਿਬ ਜੀ। Guru Tegh Bahadur ਸਾਹਿਬ ਜੀ ਦੀ ਜੀਵਨੀ ਲੰਮੀ ਹੈ ਅਤੇ ਉਹ ਸਿੱਖ ਧਰਮ ਦੇ ਇਤਿਹਾਸ ਵਿੱਚ ਬਹੁਤ ਮਹੱਤਵ ਰੱਖਦੀ ਹੈ। ਹੇਠਾਂ ਗੁਰੂ ਸਾਹਿਬ ਜੀ ਦੇ ਜਨਮ ਤੋਂ ਲੈ ਕੇ ਉਹਨਾਂ ਦੇ ਬਲੀਦਾਨ ਤੱਕ ਦੇ ਸਾਰੇ ਪ੍ਰਸੰਗਾਂ ਨੂੰ ਵਿਸਥਾਰ ਨਾਲ ਪੇਸ਼ ਕੀਤਾ ਗਿਆ ਹੈ। ਜਨਮ ਅਤੇ ਪਰਿਵਾਰ। Guru Tegh Bahadur ਸਾਹਿਬ ਜੀ ਦਾ ਜਨਮ 1 ਅਪ੍ਰੈਲ 1621 ਨੂੰ ਅੰਮ੍ਰਿਤਸਰ ਦੇ ਗੁਰੂ ਕੇ ਮਹਿਲ ਵਿੱਚ ਹੋਇਆ। ਉਹ ਸਿੱਖ ਧਰਮ ਦੇ ਛੇਵੇਂ ਗੁਰੂ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਸਨ। ਮਾਤਾ ਨਾਨਕੀ ਜੀ ਉਹਨਾਂ ਦੀ ਮਾਤਾ ਸਨ। ਉਹਨਾਂ ਦਾ ਜਨਮ ਇੱਕ ਅਜਿਹੇ ਸਮੇਂ ਹੋਇਆ ਜਦੋਂ ਸਿੱਖ ਧਰਮ ਮਜ਼ਬੂਤੀ ਪ੍ਰਾਪਤ ਕਰ ਰਿਹਾ ਸੀ ਅਤੇ ਸੰਘਰਸ਼ਾਂ ਦਾ ਸਾਹਮਣਾ ਕਰ ਰਿਹਾ ਸੀ। ਉਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦਾ ਸਿਧਾਂਤ ਸਥਾਪਿਤ ਕੀਤਾ ਸੀ, ਜਿਸ ਦੇ ਅਧੀਨ ਧਾਰਮਿਕ ਅਤੇ ਰਾਜਨੀਤਿਕ ਜੀਵਨ ਦਾ ਸਹੀ ਸਮਰਥਨ ਕੀਤਾ ਜਾਂਦਾ ਸੀ। ਮੁੱਲ ਨਾਂ ਅਤੇ ਬਾਲ ਕਾਲ। Guru Tegh Bahadur ਸਾਹਿਬ ਜੀ ਦਾ ਮੁੱਲ ਨਾਂ ਤਿਆਗਮਲ ਸੀ। ਉਹ ਬਚਪਨ ਤੋਂ ਹੀ ਬਹੁਤ ਗੰਭੀਰ ਅਤੇ ਧਾਰਮਿਕ ਸੁਭਾਅ ਵਾਲੇ ਸਨ। ਉਹਨਾਂ ਨੇ ਆਪਣੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਸ਼ਸਤਰ ਵਿੱਦਿਆ ਅਤੇ ਗੁਰਮਤਾ ਦੀ ਸਿੱਖਿਆ ਪ੍ਰਾਪਤ ਕੀਤੀ। ਬਚਪਨ ਤੋਂ ਹੀ ਉਹ ਧਾਰਮਿਕ ਗੀਤ ਸੁਣਦੇ ਅਤੇ ਸੇਵਾ ਸਿਮਰਨ ਵਿੱਚ ਰੁਚੀ ਰੱਖਦੇ ਸਨ। ਬਾਲ ਕਾਲ ਵਿੱਚ Guru Tegh Bahadur ਜੀ ਨੇ ਰਣਨੀਤਿਕ ਸਿੱਖਿਆ ਵੀ ਹਾਸਲ ਕੀਤੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨੇਤਰਤਵ ਵਿੱਚ ਹੋਈਆਂ ਜੰਗਾਂ ਵਿੱਚ Guru Tegh Bahadur ਜੀ ਨੇ ਸੂਰਵੀਰਤਾ ਨਾਲ ਹਿੱਸਾ ਲਿਆ। ਖਾਸ ਤੌਰ 'ਤੇ ਕਰਤਾਰਪੁਰ ਦੀ ਜੰਗ ਵਿੱਚ ਉਹਨਾਂ ਨੇ ਬੇਹੱਦ ਬਹਾਦਰੀ ਦਿਖਾਈ, ਜਿਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਤੇਗ ਬਹਾਦਰ ਦਾ ਖਿਤਾਬ ਦਿੱਤਾ। ਵਿਆਹ ਅਤੇ ਪਰਿਵਾਰ। Guru Tegh Bahadur ਸਾਹਿਬ ਜੀ ਦਾ ਵਿਆਹ 1632 ਵਿੱਚ ਲਹਿਰਾ ਮੁਹੱਲਾ, ਵਰਤਮਾਨ ਬੰਗਾ ਦੇ ਲਾਲਾ ਭਗਵਾਨ ਦਾਸ ਜੀ ਦੀ ਧੀ ਮਾਤਾ ਗੁਜਰੀ ਜੀ ਨਾਲ ਹੋਇਆ।
ਇਹ ਦੋਨੋਂ ਜੋੜੇ ਆਤਮਿਕ ਅਤੇ ਧਾਰਮਿਕ ਗੁਣਾਂ ਦੇ ਮਾਲਕ ਸਨ। ਵਿਆਹ ਤੋਂ ਬਾਅਦ ਉਹ ਹਮਾਇਤਪੁਰ ਵਿਖੇ ਰਹਿਣ ਲੱਗੇ। ਬਕਾਲਾ ਵਿੱਚ ਵਾਸ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਬਕਾਲਾ ਗ੍ਰਾਮ ਵਿੱਚ ਚਲੇ ਗਏ। ਉੱਥੇ ਉਹ ਅਧਿਆਤਮਿਕ ਜੀਵਨ ਜ਼ਿੰਦਗੀ ਬਿਤਾਉਂਦੇ ਸਨ ਅਤੇ ਸਮਾਗਮਾਂ ਦੇ ਜ਼ਰੀਏ ਸਿੱਖੀ ਦੇ ਸਿਧਾਂਤਾਂ ਦਾ ਪ੍ਰਚਾਰ ਕਰਦੇ ਸਨ। ਇਹ ਸਮਾਂ ਉਹਨਾਂ ਦੇ ਆਤਮਿਕ ਜੀਵਨ ਦੇ ਵਿਕਾਸ ਦਾ ਦੌਰ ਸੀ। ਨਵਾਂ ਗੁਰੂ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਦੇ ਬਾਅਦ 1664 ਵਿੱਚ Guru Tegh Bahadur ਜੀ ਨੂੰ ਨੌਵਾਂ ਗੁਰੂ ਘੋਸ਼ਿਤ ਕੀਤਾ ਗਿਆ। ਗੁਰਗੱਦੀ ਮਿਲਣ ਤੋਂ ਬਾਅਦ ਉਹਨਾਂ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਵੱਖ-ਵੱਖ ਇਲਾਕਿਆਂ ਦੀ ਯਾਤਰਾ ਕੀਤੀ। ਉਹਨਾਂ ਨੇ ਹਰਿਆਣਾ, ਪੰਜਾਬ, ਬਿਹਾਰ, ਬੰਗਾਲ ਅਤੇ ਅਸਾਮ ਦੇ ਕਈ ਪ੍ਰਦੇਸ਼ਾਂ ਵਿੱਚ ਸਿੱਖੀ ਦੀ ਸਿੱਖਿਆ ਦਿੱਤੀ। ਧਾਰਮਿਕ ਯਾਤਰਾਵਾਂ। ਗੁਰੂ ਸਾਹਿਬ ਜੀ ਨੇ 1664 ਤੋਂ 1675 ਤੱਕ ਲਗਭਗ 11 ਸਾਲਾਂ ਦੀ ਧਾਰਮਿਕ ਯਾਤਰਾ ਕੀਤੀ। ਇਸ ਦੌਰਾਨ ਉਹਨਾਂ ਨੇ ਕਈ ਗੁਰਦੁਆਰੇ ਬਣਵਾਏ ਅਤੇ ਸਿੱਖੀ ਦਾ ਪ੍ਰਚਾਰ ਕੀਤਾ। ਉਹਨਾਂ ਨੇ ਕਈ ਲੋਕਾਂ ਨੂੰ ਸੱਚੇ ਰਾਹ 'ਤੇ ਚੱਲਣ ਦੀ ਪ੍ਰੇਰਨਾ ਦਿੱਤੀ। ਅਨੰਦਪੁਰ ਸਾਹਿਬ ਦੀ ਸਥਾਪਨਾ। 1672 ਵਿੱਚ Guru Tegh Bahadur ਸਾਹਿਬ ਜੀ ਨੇ ਆਨੰਦਪੁਰ ਸਾਹਿਬ ਦੀ ਸਥਾਪਨਾ ਕੀਤੀ। ਇਹ ਸ਼ਹਿਰ ਸਿੱਖ ਧਰਮ ਦਾ ਮਹੱਤਵਪੂਰਨ ਕੇਂਦਰ ਬਣ ਗਿਆ। ਇਹ ਗੁਰੂ ਸਾਹਿਬ ਦੇ ਆਤਮਿਕ ਅਤੇ ਰਾਜਨੀਤਿਕ ਸਿਧਾਂਤਾਂ ਦਾ ਪ੍ਰਤੀਕ ਸੀ। ਮੁਗਲ ਸ਼ਾਸਨ ਅਤੇ ਔਰੰਗਜ਼ੇਬ ਦੀ ਨੀਤੀ। Guru Tegh Bahadur ਸਾਹਿਬ ਜੀ ਦੇ ਸਮੇਂ ਵਿੱਚ ਮੁਗਲ ਬਾਦਸ਼ਾਹ ਔਰੰਗਜ਼ੇਬ ਦਾ ਸ਼ਾਸਨ ਚੱਲ ਰਿਹਾ ਸੀ। ਔਰੰਗਜ਼ੇਬ ਨੇ ਜ਼ਬਰਦਸਤੀ ਇਸਲਾਮ ਧਾਰਮਿਕ ਥੋਪਣ ਦੀ ਨੀਤੀ ਅਪਣਾਈ। ਉਹ ਹਿੰਦੂਆਂ, ਸਿੱਖਾਂ ਅਤੇ ਹੋਰ ਧਰਮਾਂ ਦੇ ਲੋਕਾਂ 'ਤੇ ਜ਼ੁਲਮ ਕਰਦਾ ਸੀ। ਕਈ ਹਿੰਦੂ ਪੰਡਤ ਅਤੇ ਹੋਰ ਲੋਕ ਆਪਣੀ ਧਰਮ ਸੰਸਕ੍ਰਿਤੀ ਨੂੰ ਬਚਾਉਣ ਲਈ ਗੁਰੂ ਸਾਹਿਬ ਜੀ ਕੋਲ ਸਹਾਇਤਾ ਲਈ ਆਏ। ਕਸ਼ਮੀਰੀ ਪੰਡਤਾਂ ਦੀ ਅਰਜ਼ੀ। 1675 ਵਿੱਚ ਕਸ਼ਮੀਰੀ ਪੰਡਤ ਗੁਰੂ ਸਾਹਿਬ ਕੋਲ ਆਏ ਅਤੇ ਆਪਣਾ ਧਰਮ ਬਚਾਉਣ ਲਈ ਮਦਦ ਮੰਗੀ। ਉਹ ਔਰੰਗਜ਼ੇਬ ਦੇ ਜ਼ੁਲਮਾਂ ਕਾਰਨ ਬਹੁਤ ਪੀੜਿਤ ਸਨ। Guru Tegh Bahadur ਸਾਹਿਬ ਜੀ ਨੇ ਕਿਹਾ ਕਿ ਜੇਕਰ ਕੋਈ ਮਹਾਨ ਆਦਮੀ ਆਪਣੀ ਜ਼ਿੰਦਗੀ ਕੁਰਬਾਨ ਕਰੇ ਤਾਂ ਧਰਮ ਨੂੰ ਬਚਾਇਆ ਜਾ ਸਕਦਾ ਹੈ। ਇਹ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ, ਜੋ ਉਸ ਸਮੇਂ ਬਹੁਤ ਛੋਟੇ ਸਨ, ਨੇ ਕਿਹਾ, "ਪਿਤਾ ਜੀ, ਇਸ ਕਾਰਜ ਲਈ ਤੁਸੀਂ ਹੀ ਸਭ ਤੋਂ ਉਚਿਤ ਹੋ।" ਦਿੱਲੀ ਵਿਖੇ ਬਲੀਦਾਨ।
Guru Tegh Bahadur ਸਾਹਿਬ ਜੀ ਔਰੰਗਜ਼ੇਬ ਨੂੰ ਚੇਤਾਵਨੀ ਦੇਣ ਲਈ ਦਿੱਲੀ ਚਲੇ ਗਏ।
ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਕਈ ਤਰ੍ਹਾਂ ਦੀਆਂ ਯਾਤਨਾਵਾਂ ਦਿੱਤੀਆਂ ਗਈਆਂ।
ਔਰੰਗਜ਼ੇਬ ਨੇ ਉਹਨਾਂ ਨੂੰ ਇਸਲਾਮ ਧਾਰਨ ਕਰਨ ਲਈ ਕਿਹਾ, ਪਰ ਗੁਰੂ ਸਾਹਿਬ ਨੇ ਮਨ੍ਹਾ ਕਰ ਦਿੱਤਾ। ਇਸ ਦੇ ਫਲਸਰੂਪ 11 ਨਵੰਬਰ 1675 ਨੂੰ Guru Tegh Bahadur ਸਾਹਿਬ ਜੀ ਨੂੰ ਚਾਂਦਨੀ ਚੌਕ ਵਿਖੇ ਸ਼ਹੀਦ ਕਰ ਦਿੱਤਾ ਗਿਆ। ਗੁਰੂ ਸਾਹਿਬ ਦੇ ਸਾਥੀਆਂ ਨੂੰ ਵੀ ਯਾਤਨਾਵਾਂ ਦੇ ਬਾਅਦ ਸ਼ਹੀਦ ਕੀਤਾ ਗਿਆ। ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰ ਦਿੱਤਾ ਗਿਆ। ਭਾਈ ਦਿਆਲ ਦਾਸ ਨੂੰ ਖੌਲਦੇ ਤੇਲ ਵਿੱਚ ਸਾੜ ਦਿੱਤਾ ਗਿਆ ਅਤੇ ਭਾਈ ਸਤੀ ਦਾਸ ਨੂੰ ਜਿੰਦਾ ਜਲਾਇਆ ਗਿਆ। ਬਲੀਦਾਨ ਦੀ ਮਹੱਤਤਾ। Guru Tegh Bahadur ਸਾਹਿਬ ਜੀ ਦਾ ਬਲੀਦਾਨ ਧਰਮ ਅਤੇ ਇਨਸਾਨੀਅਤ ਲਈ ਇੱਕ ਵਿਸ਼ਾਲ ਪ੍ਰੇਰਨਾ ਦਾ ਸਰੋਤ ਹੈ। ਉਹਨਾਂ ਦਾ ਬਲੀਦਾਨ ਸਿੱਖ ਧਰਮ ਦੀ ਅਜਿਹਾ ਮਜ਼ਬੂਤ ਨਮੂਨਾ ਹੈ, ਜੋ ਦਿਨੋਂ ਦਿਨ ਹੋਰ ਮਜ਼ਬੂਤ ਹੁੰਦਾ ਗਿਆ। ਵਿਰਾਸਤ। Guru Tegh Bahadur ਸਾਹਿਬ ਜੀ ਦੇ ਬਚਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮੌਜੂਦ ਹਨ। ਉਹਨਾਂ ਦੀ ਬਾਣੀ ਦੇ ਸੁਨੇਹੇ ਆਤਮਿਕ ਜੀਵਨ, ਮੌਤ ਦੇ ਡਰ ਤੋਂ ਮੁਕਤੀ ਅਤੇ ਧਰਮ ਦੀ ਸੇਵਾ ਲਈ ਪ੍ਰੇਰਿਤ ਕਰਦੇ ਹਨ। Guru Tegh Bahadur ਜੀ ਨੂੰ ਹਿੰਦੂ ਧਰਮ ਦੇ ਬਚਾਅ ਲਈ Hind Di Chadar ਕਿਹਾ ਜਾਂਦਾ ਹੈ। ਉਹਨਾਂ ਦਾ ਬਲੀਦਾਨ ਸਾਨੂੰ ਸਿੱਖਾਂ ਦੀ ਮਜ਼ਬੂਤੀ ਅਤੇ ਸੱਚਾਈ 'ਤੇ ਟਿਕੇ ਰਹਿਣ ਦੀ ਸਿੱਖ ਦਿੰਦਾ ਹੈ। ਇਸ ਤਰ੍ਹਾਂ Guru Tegh Bahadur ਸਾਹਿਬ ਜੀ ਦਾ ਜੀਵਨ, ਬਲੀਦਾਨ ਅਤੇ ਸੰਦੇਸ਼ ਸਾਡੇ ਲਈ ਸਦਾ ਲਈ ਪ੍ਰੇਰਨਾਦਾਇਕ ਰਹੇਗਾ। ਸੰਗਤ ਜੀ, ਗੁਰੂ ਮਹਾਰਾਜ ਜੀ ਦਾ ਇਤਿਹਾਸ ਵਰਣਨ ਕਰਦਿਆਂ ਹੋਇਆਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਨੇ, ਆਪ ਜੀ ਬਖਸ਼ ਲੈਣਾ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।